ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਅੱਜ ਐਸ ਪਲਾਨਡ ਅਸੀਂ ਸਰਚ ਆਪਰੇਸ਼ਨਸ ਕਰ ਰਹੇ ਹਾਂ ਸਾਰੇ ਜੇਲ੍ਹਸ ਦੀ।
ਜੀ।
ਫਰੀਦਕੋਟ ਜੇਲ੍ਹ ਦੀ ਵੀ ਅੱਜ Search Operation ਹੋ ਰਹੀ ਹੈ। ਇਸ 'ਚ ਤੁਸੀਂ ਦੱਸੋਗੇ ਕਿੰਨੇ ਆਪਣੇ ਮੁਲਾਜ਼ਮ?
ਜੀ, ਇਹ 'ਚ ਜੀ ਅੱਜ ਅਸੀਂ ਡੀਆਈਜੀ ਸਰ ਦੀ ਸੁਪਰਵਿਜ਼ਨ ਹੇਠ and along with the cooperation of the jail staff ਅਸੀਂ ਅੱਜ ਇੱਕ ਜੇਲ ਸਰਚ ਕਰ ਰਹੇ ਨੇ, ਐਂਡ ਇਹਦੇ ਵਿੱਚ ਇੱਕ ਐਸਪੀ, ਤਿੰਨ ਡੀਐਸਪੀਜ਼ ਔਰ ਇੱਕ ਸੌ ਪੈਂਤੀ ਪੁਲਿਸ ਪਰਸਨਲ ਨੇ, in addition to the already deployed jail ਦਾ ਜਿਹੜਾ ਸਟਾਫ ਹੈ। ਔਰ ਇਹ 'ਚ ਇੱਕ ਐਂਟੀ ਸੈਬੋਟੇਜ ਕੰਪੋਨੈਂਟ ਵੀ ਹੈ, ਇੱਕ ਡੌਗ ਸਕੁਆਡ ਕੰਪੋਨੈਂਟ ਵੀ ਹੈ ਔਰ ਅੱਜ ਇੱਕ ਬਹੁਤ ਹੀ ਡੀਟੇਲਡ ਇੱਕ ਜੇਲ ਦੇ ਬੈਰਕਾਂ ਦੀ ਸਰਚ ਹੋਊਗੀ। ਔਰ ਇਹ ਅਸੀਂ ਰੂਟੀਨ ਬੇਸਿਸ ਤੇ ਵੀ ਕਰਦੇ ਰਹਿੰਦੇ ਹਾਂ ਤੇ ਸਰਪ੍ਰਾਈਜ਼ ਐਲੀਮੈਂਟ ਰੱਖਦੇ ਹੋਏ ਵੀ ਕਰਦੇ ਰਹਿੰਦੇ ਹਾਂ, ਤਾਂ ਕਿ ਕੁਝ ਵੀ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ ਉਹ ਜੇਲ੍ਹ ਦੇ ਅੰਦਰੋਂ ਫੰਕਸ਼ਨ ਨਾ ਕਰ ਪਾਉਣ। ਬਾਕੀ ਡਿਟੇਲ ਸਰ ਤੁਹਾਨੂੰ ਦੱਸ ਦੇਣਗੇ।
ਜੀ ਸਰ।
ਕਿ ਇਹ ਸਰਕਾਰ ਦੀ ਨੀਤੀ ਹੈ ਕਿ ਐਂਟੀ ਸੋਸ਼ਲ ਐਲੀਮੈਂਟਸ ਨੂੰ ਅਸੀਂ ਹੁਣ ਰੋਕਥਾਮ ਪਾਈਏ ਤੇ ਇਹ ਬਹੁਤ ਤਗੜੇ ਪੱਧਰ ਤੇ ਹੁਣ ਸ਼ੁਰੂ ਹੋ ਚੁੱਕਿਆ ਹੈ ਕੰਮ ਤੇ ਇਹ ਜਾਰੀ ਰਹੇਗਾ।
ਸਰ, ਇਹ ਪੂਰੇ ਪੰਜਾਬ ਦੀ ਅੱਜ ਹੈਗਾ ਪਤਾ ਕਿ?
ਨਹੀਂ, ਇਹ ਮੈਂ ਤੁਹਾਨੂੰ ਇਹ ਨਹੀਂ ਦੱਸ ਸਕਦਾ ਕਿ ਅੱਜ ਕਿੱਥੇ ਕਿੱਥੇ ਹੋਣੀ ਹੈ, ਬਟ ਇਹ ਜਾਰੀ ਰਹੇਗਾ ਕੰਮ।
ਠੀਕ।
ਜੀ, ਅੱਜ ਅਸੀਂ ਡੀਆਈਜੀ ਸਰ ਦੀ ਸੁਪਰਵਿਜ਼ਨ ਹੇਠ and along with the cooperation of the jail staff ਅਸੀਂ ਅੱਜ ਇੱਕ ਜੇਲ ਸਰਚ ਕਰ ਰਹੇ ਨੇ, ਐਂਡ ਇਹਦੇ ਵਿੱਚ ਇੱਕ ਐਸਪੀ, ਤਿੰਨ ਡੀਐਸਪੀਜ਼ ਔਰ ਇੱਕ ਸੌ ਪੈਂਤੀ ਪੁਲਿਸ ਪਰਸਨਲ ਨੇ, in addition to the already deployed jail ਦਾ ਜਿਹੜਾ ਸਟਾਫ ਹੈ। ਔਰ ਇਹ 'ਚ ਇੱਕ ਐਂਟੀ ਸੈਬੋਟੇਜ ਕੰਪੋਨੈਂਟ ਵੀ ਹੈ, ਇੱਕ ਡੌਗ ਸਕੁਆਡ ਕੰਪੋਨੈਂਟ ਵੀ ਹੈ ਔਰ ਅੱਜ ਇੱਕ ਬਹੁਤ ਹੀ ਡੀਟੇਲਡ ਇੱਕ ਜੇਲ੍ਹ ਦੇ ਬੈਰਕਾਂ ਦੀ ਸਰਚ ਹੋਊਗੀ। ਔਰ ਇਹ ਅਸੀਂ ਰੂਟੀਨ ਬੇਸਿਸ ਤੇ ਵੀ ਕਰਦੇ ਰਹਿੰਦੇ ਹਾਂ ਤੇ ਸਰਪ੍ਰਾਈਜ਼ ਐਲੀਮੈਂਟ ਰੱਖਦੇ ਹੋਏ ਵੀ ਕਰਦੇ ਰਹਿੰਦੇ ਹਾਂ, ਤਾਂ ਕਿ ਕੁਝ ਵੀ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ ਉਹ ਜੇਲ੍ਹ ਦੇ ਅੰਦਰੋਂ ਫੰਕਸ਼ਨ ਨਾ ਕਰ ਪਾਉਣ। ਬਾਕੀ ਡਿਟੇਲ ਸਰ ਤੁਹਾਨੂੰ ਦੱਸ ਦੇਣਗੇ।
ਜੀ ਸਰ।
ਕਿ ਇਹ ਸਰਕਾਰ ਦੀ ਨੀਤੀ ਹੈ ਕਿ ਐਂਟੀ ਸੋਸ਼ਲ ਐਲੀਮੈਂਟਸ ਨੂੰ ਅਸੀਂ ਹੁਣ ਰੋਕਥਾਮ ਪਾਈਏ ਤੇ ਇਹ ਬਹੁਤ ਤਗੜੇ ਪੱਧਰ ਤੇ ਹੁਣ ਸ਼ੁਰੂ ਹੋ ਚੁੱਕਿਆ ਹੈ ਕੰਮ ਤੇ ਇਹ ਜਾਰੀ ਰਹੇਗਾ।
ਸਰ, ਇਹ ਪੂਰੇ ਪੰਜਾਬ ਦੀ ਅੱਜ ਹੈਗਾ ਪਤਾ ਕਿ?
ਨਹੀਂ, ਇਹ ਮੈਂ ਤੁਹਾਨੂੰ ਇਹ ਨਹੀਂ ਦੱਸ ਸਕਦਾ ਕਿ ਅੱਜ ਕਿੱਥੇ ਕਿੱਥੇ ਹੋਣੀ ਹੈ, ਬਟ ਇਹ ਜਾਰੀ ਰਹੇਗਾ ਕੰਮ।